ਤੁਹਾਡੀ ਤਾਂ ਟੌਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੌਰ ਰਹੇਗੀ ਤੇ ਤੁਹਾਡੀ ਵੀ ਟੌਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?
ਉਹ ਯਾਰ, ਇਦਾਂ ਨਹੀਂ, ਮਤਲਬ ਕਿ ਜਿਹੜਾ ਮੁੰਡਾ ਹੁੰਦਾ, ਉਹਦੇ ਦਿਲ 'ਚ ਇਹੀ ਹੁੰਦਾ ਵੀ ਮ, ਹਮੇਸ਼ਾ ਜਿੱਦਾਂ ਮੰਨ ਲਓ ਵੀ ਜਿੱਦਾਂ ਮੈਂ ਆਲੇ ਦੁਆਲੇ ਦੇਖਦੀ ਹਾਂ, ਬੰਦੇ ਨੂੰ ਕਹਿ ਦਿੰਦੇ ਹੁੰਦੇ ਵੀ ਲੜਾਈ ਕਮਰੇ 'ਚ ਹੀ ਕਰਨੀ ਹੈ, ਬਾਹਰ ਤੂੰ ਮੈਂ ਤੈਨੂੰ ਜੋ ਮਰਜ਼ੀ ਕਹਿ ਦਾਂ, ਤੂੰ ਬੋਲਣਾ ਨਹੀਂ।
ਹੂੰ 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 ਹੂੰ
ਉਹ ਇੱਕ ਤਾਂ ਵੀ ਹੁੰਦਾ, ਵੈਸੇ ਵੀ ਇਦਾਂ ਮੈਨੂੰ ਲੱਗਦਾ ਕਿ ਬੋਲਣਾ ਚਾਹੀਦਾ ਵੀ ਨਹੀਂ ਇੱਕ ਜਨਾਨੀ ਨੂੰ ਆਪਦੇ ਹਸਬੈਂਡ ਦੇ ਨਾਲ ਚਾਰ ਬੰਦਿਆਂ 'ਚ, ਕਿਉਂਕਿ ਉਹ ਇੱਕ ਰੁਤਬਾ ਬਣਿਆ ਹੁੰਦਾ।
ਹੂੰ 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 ਹੂੰ
ਤੁਸੀਂ ਆਪਦੇ ਬੰਦੇ ਦੀ ਇਨਸਲਟ ਕਰ ਦੋਗੇ ਚਾਰ ਬੰਦਿਆਂ 'ਚ, ਤੁਹਾਡੇ ਬੰਦੇ ਦੀ ਵੈਸੇ ਹੀ ਇੱਜ਼ਤ ਨਹੀਂ ਰਹਿਣੀ।
ਹੂੰ ਹੂੰ ਹੂੰ
ਤੇ
ਇਹ ਬਹੁਤ ਵਧੀਆ ਗੱਲ ਕਹਿ ਰਹੇ ਹੋ। ਹੂੰ
ਤੁਹਾਡੇ ਬੰਦੇ ਦੀ ਵੈਸੇ ਹੀ ਇੱਜ਼ਤ ਨਹੀਂ ਰਹਿਣੀ ਤੇ ਤੁਹਾਡੀ ਤਾਂ ਟੌਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੌਰ ਰਹੇਗੀ ਤੇ ਤੁਹਾਡੀ ਵੀ ਟੌਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?